ਸਤਿ ਸ੍ਰੀ ਅਕਾਲ ਜੀ, welcome ਆਈ ਅੱਜ ਦੇ ਬਲੌਗ 'ਚ। ਆਪਾਂ ਖੜੇ ਸੀ ਮੰਡ ਗੁਰਦੁਆਰੇ। ਜਿਵੇਂ ਕਿ ਪਤਾ ਹੀ ਆ, ਅੱਜ ਵੀਹ ਜਨਵਰੀ ਆ ਤੇ ਆਪਣਾ ਗੁਰਦੁਆਰਾ ਸਾਹਿਬ ਬਰਸੀ ਅੱਜ ਬਾਬੇ ਮਸਤਾਂ ਦੀ, ਮੰਡ ਜੱਗ ਤਖਤ ਗੁਰਦੁਆਰਾ ਜਿਹੜਾ। ਤੇ ਇੱਧਰ ਡਾਕ ਡਾਕਟਰ ਸਾਹਿਬ ਆ ਗਏ ਸਾਡੇ। ਕਿਆ ਹਾਲ ਹੈ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਧੀਆ ਜੀ ਵਧੀਆ।
ਅੱਜ ਵੀ ਡਿਊਟੀ ਲਾ ਕੇ ਇੱਧਰ ਹੈ,
ਹਾਂ, ਹਾਜ਼ਰੀ ਭਰ ਕੇ ਹੁਣ ਡਿਊਟੀ ਪਰ।
ਵਧੀਆ ਗੱਲ ਆ। ਹੋਰ ਘਰ ਦਾ ਕੰਮ ਕਿੰਨਾ ਕੁ ਚੱਲ ਪਿਆ ਹਨਾ?
ਘਰ ਦਾ ਦਿਖਾਵਾਂਗੇ। ਹਾਂ, ਅੰਦਰ ਵੜ ਕੇ ਪੂਰਾ ਦਿਖਾਵਾਂਗੇ ਹੁਣ।
ਗੇਟ ਦਾ ਮੈਂ ਦੇਖਿਆ ਮਾੜਾ ਜਿਹਾ ਬਣ ਗਿਆ ਘਰ ਆ। ਇੱਕ ਵਾਰੀ ਮਿੱਟੀ ਜੀ ਹੋ ਜਾਵੇ ਨਾ, ਫੇਰ ਆਉਂਗਾ।
ਕੰਪਲੀਟ ਹੋਏ ਤੇ ਬਾਅਦ
ਹਾਂ, ਜਦ ਪੂਰੀ ਦਾ ਤਿਆਰ ਹੋ ਜਾਊਗਾ ਨਾ, ਫੇਰ ਆਵਾਂਗੇ।
ਫੇਰ ਦਿਖਾ
ਪੂਰਾ ਬਲੌਗ, ਹਾਊਸ ਟੂਰ।
ਪੂਰਾ ਹਾਊਸ ਟੂਰ ਦਵਾਂਗੇ ਅੰਦਰ।
ਹਾਂ, ਤੇ ਬਈ ਬਾਕੀ ਇੱਧਰ ਪਿੰਦਾ ਖੜਾ ਤੇ ਬਾਕੀ ਗਏ ਵੇ ਆ ਸਾਰੇ ਪਕੌੜੇ ਖਾਣ। ਪਕੌੜਾ ਪਾਰਟੀ ਗਈ ਹੋਈ ਆ। ਹਾਂ, ਜਾਤੀ ਚਾਰ ਪੰਜ ਕੌਲੀਆਂ ਹਨਾ ਤੇ ਪੱਚੀ ਤੀਹ ਪਕੌੜੇ ਡੇਢ ਦਾ ਲੈਣ ਆਉਂਦੇ ਨਹੀਂ ਬਾਹਰ। ਤੇ ਬਾਕੀ ਲਾਡੀ ਆ ਰਿਹਾ, ਲਾਡੀ ਦਾ ਫੋਨ ਆਇਆ ਸੀਗਾ, ਉਹ ਕਹਿੰਦਾ ਮੈਂ ਆ ਰਿਹਾ। ਤੇ ਸੰਗਤ ਹੈਗੀ ਆ, ਅੱਜ ਛੁੱਟੀ ਘੱਟ ਆ, ਛੁੱਟੀ ਨਹੀਂ ਹੈਗੀ ਤਾਂ ਥੋੜੀ ਸੰਗਤ ਘੱਟ ਆ। ਤੇ ਬਾਕੀ ਹੌਲੀ ਹੌਲੀ ਦਿਖਾਵਾਂਗੇ ਜਿੱਦਾਂ ਜਿੱਦਾਂ ਘੁੰਮਦੇ ਆਪਾਂ ਮੰਡ ਬਾਜ਼ਾਰ ਬਜੂਰ ਸਾਰਾ ਦਿਖਾਵਾਂਗੇ ਆਪਾਂ, ਜਿੰਨਾ ਕੁ ਜਾ ਹੋਇਆ। ਬਾਕੀ ਨਹੀਂ ਜਾ ਹੋਇਆ ਨਹੀਂ ਸਹੀ ਹਨਾ। ਕਾਫੀ ਦਿਨਾਂ ਬਾਅਦ ਬਲੌਗ ਪਾਇਆ, ਹੁਣ ਮਹੀਨਾ ਹੀ ਹੋ ਗਿਆ। ਮਹੀਨੇ ਬਾਅਦ ਭੱਠਾ ਸਾਹਿਬ ਦੀ ਸਭਾ ਤੋਂ ਬਾਅਦ ਅੱਜ ਪਾਇਆ, ਅੱਜ ਦਾ ਬਲੌਗ ਬਣਾਇਆ ਆਪਾਂ। ਤੇ ਦੇਖੋ, ਦੇਖਿਓ ਸਾਰੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਤਾ ਹੀ ਆ ਤੁਹਾਨੂੰ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਥੋੜਾ ਜਿਹਾ ਦੱਬ ਕੇ ਕਰੋ ਕੰਮ ਹਨਾ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ। ਹੋਰ ਬਿੰਦੇ, ਕਿਆ ਹਾਲ ਆ? ਮੈਂ ਕਿਆ ਹਾਲ ਆ?
ਬਸ ਠੀਕ ਹੈ ਜੀ।
ਤੂੰ ਨਹੀਂ ਗਿਆ ਚਾਹ ਪੀਣ?
ਚਾਹ ਮੈਂ ਪੀ ਆਇਆ ਵੀਰੇ।
ਪਹਿਲਾਂ ਵੀ ਆ। ਕਿੰਨੇ ਵਜੇ ਆਇਆ ਤੂੰ?
ਮੈਂ ਆ ਗਿਆ ਦਸ ਕੁ ਵਜੇ ਘਰਦਿਆਂ ਨਾਲ ਆ ਗਿਆ।
ਅੱਛਾ, ਠੀਕ ਆ ਠੀਕ ਆ ਠੀਕ ਆ। ਚਲੋ ਬਾਕੀ ਦਿਖਾਉਂਦੇ ਆ ਤੁਹਾਨੂੰ ਬਾਅਦ ਚੋਂ ਸੰਗਤ ਦੇ ਦਰਸ਼ਨ। ਠੀਕ ਹੈ ਜੀ।
ਪਿੰਦੇ ਉਹ ਚੜਨ ਲਮਕਣੇ ਵਾਲਾ, ਉਹੀ ਲਮਕਣੇ ਵਾਲਾ।
ਕਿਆ ਜੀ? ਲਮਕਣੇ ਵਾਲਾ ਦੇਖਦੇ ਆ ਨਾ ਕਿਤੇ ਯਾਰ ਹਨਾ, ਵਧੀਆ ਮਨੋਰੰਜਨ ਹੁੰਦਾ ਉਹਦੇ ਪਰ।
ਉਹ ਹਾਂ ਹਾਂ ਹਾਂ,
ਆਇਓ ਪੈਸੇ ਵੀਰੇ ਵੱਲ ਤੇ।
ਪਿੰਦੇ ਨੇ ਲਮਕਣਾ ਉੱਤੇ।
ਗਿਆਰਾਂ ਸੌ ਪੱਕਾ ਮੈਂ ਲਮਕੂਗਾ ਯਾਰ।
ਪਿਛਲੀ ਵਾਰ ਉਹ ਨਾ, ਪਿਛਲੀ ਵਾਰ ਇਹੀ ਪੰਪ 'ਚ ਰਵੀ ਵੀ ਲੱਗਿਆ ਸੀਗਾ।
ਚਲੋ ਆਇਓ, ਕੋਈ ਨਹੀਂ, ਬਸ ਦੇਖਦੇ ਆ ਐਤਕੀ।
ਲੱਭਦੇ ਅਜੇ ਹੋਇਆ।
ਬਾਜ਼ਾਰ ਦਿਖਾ ਦਿਓ ਵੀਰੇ, ਬਾਜ਼ਾਰ।
ਬਾਜ਼ਾਰ ਬਾਜ਼ਾਰ ਕਿਹੜਾ ਇਹ?
ਦਿਖਾ ਵੀਰੇ ਵਿਊ ਮੜਾ ਯਾਰ।
ਉਹ ਕੈਨੇਡਾ ਦੇ ਬਰੈਂਪਟਨ ਵਾਲਾ ਮੇਲਾ ਏ।
ਹਾਂ, ਉਹੀ ਆ, ਉਹੀ ਆ, ਉਹੀ ਆ।
ਕੱਟ ਦਿਓ, ਆ ਨਾ ਲਾਇਓ।
ਨਾ ਨਾ, ਕੋਈ ਨਹੀਂ, ਆਪਣੇ ਬਰੈਂਪਟਨ ਨਾਲੋਂ ਘੱਟ ਆ ਕਿਤੇ
ਨਹੀਂ ਬਾਈ, ਵੀਹ ਵੀਹ ਸੇਲ, ਤੀਹ ਤੀਹ ਰੁਪਏ ਸੇਲ, ਬਸ ਇਹਦੇ ਉੱਪਰ ਨਹੀਂ ਹੈਗਾ।
ਡਾਲਰ।
ਦੇਖਿਆ ਗਰੁੱਪ ਨਹੀਂ
ਆ ਦੰਦ ਕੱਢੀ ਜਾਂਦੇ ਆ, ਭਿੰਦੇ ਪਰ ਸੈੱਟ ਲੱਗ ਰਹੇ ਆ।
ਦੋ ਸੌ ਰੁਪਇਆ ਦਿੱਤਾ ਉਹਨੂੰ।
ਨਹੀਂ, ਬਾਈ ਨੂੰ ਪੁੱਛ ਲੋਗੇ, ਬਾਈ ਚੜਾਉਂਗਾ।
ਕਾਹਦੇ ਕਿਆ ਗੱਲ ਦੱਸ ਵੀਰੇ, ਜੂਸ ਪਿਲਾਉਣਾ ਸਾਨੂੰ।
ਜਾ ਜਾ
ਉਹ ਬਾਬੇ, ਜਿਹੜਾ ਪਹਿਲੀ ਵਾਰ ਬੈਠਦਾ ਨਾ, ਉਹਨੂੰ ਪਤਾ ਵੀ ਕਿਆ ਹੁੰਦਾ।
ਨਜ਼ਾਰਾ ਹੀ ਬਹੁਤ ਆਉਂਦਾ ਯਾਰ, ਊਂ ਜੇ ਕਹੀਏ ਬੰਦਾ ਸੋਚੇ।
ਸਿੰਘ ਸਾਹਿਬ।
ਹਾਂ।
ਲਓ ਜੀ, ਤੇ ਵੀਰਾ ਵੀ ਹੁਣ ਅੰਦਰ ਆ ਗਿਆ ਤੇ ਆਪਾਂ ਹੁਣ ਘੁੰਮ ਰਹੇ ਆ।
ਆਇਓ, ਮੇਲਾ ਦਿਖਾਈ
ਆਜੋ ਫੇਰ ਮੇਲਾ ਦਿਖਾਈਏ ਅੰਦਰ ਦਾ ਹੈ। ਨਹੀਂ ਸੌਰੀ ਸਵਾ ਵੀਰੇ।
ਇਹਨੂੰ ਵੀ। ਲਓ ਜੀ, ਤੇ ਲੰਗਰ ਪ੍ਰਸ਼ਾਦਾ ਚੱਲ ਰਿਹਾ ਇੱਧਰ। ਇਹ ਪਿਛਲੇ ਪਾਸੇ ਨੂੰ ਆ। ਇਹ ਗੁਰਦੁਆਰੇ ਦੇ ਬੈਕ ਸਾਈਡ, ਜਿੱਥੇ ਪਹਿਲਾਂ ਦੁਕਾਨਾਂ ਲੱਗਦੀਆਂ ਹੁੰਦੀਆਂ, ਹੁਣ ਦੁਕਾਨਾਂ ਦੂਏ ਪਾਸੇ ਲੱਗੀਆਂ ਹੋਈਆਂ, ਗੁਰਦੁਆਰੇ ਦੇ ਦੂਏ ਪਾਸੇ ਨੂੰ, ਦੂਏ ਪਾਸੇ ਬੈਕ ਸਾਈਡ। ਇੱਧਰ ਹੁਣ ਲੰਗਰ ਹਾਲ ਆ, ਮਤਲਬ ਬਾਹਰ ਜਿਹੜੇ ਪ੍ਰਸ਼ਾਦੇ ਛਕਦੇ ਆ, ਇੱਥੇ ਛਕਦੇ ਆ। ਆਪਾਂ ਛਕ ਲਿਆ ਤੇ ਦੂਏ ਮੁੰਡੇ ਗਏ ਖਾਣ, ਪ੍ਰਿੰਸ ਫਰਤੋਣੀ ਤੇ ਪੀਤੇ ਹੋਣੀ ਤੇ ਕਲੋਡੀ ਹੋਣੀ। ਇੱਧਰ ਭਾਂਡਿਆਂ ਦੀ ਸੇਵਾ।
ਬਾਕੀ ਦਿਖਾਉਂਦੇ ਚਲੋ।
ਲਓ ਜੀ, ਥੋੜਾ ਜਿਹਾ ਬਾਹਰ ਨਿਕਲੇ। ਇਹ ਮੈਨੂੰ ਇਹ ਮੈਨੂੰ ਲੱਗਦਾ ਆਈਫੋਨ ਲੈ ਕੇ ਹੀ ਜਾਊਂਗਾ ਉਰੇ ਤੇ ਲੱਗਦਾ। ਅਰੇ ਪਿੰਦਾ ਕਿਆ ਲੱਗਿਆ ਵਾ ਕਰਨ? ਉਹ ਪਿੰਦੇ ਆ ਮਿਲ ਗਿਆ ਸਵਰਾਜ ਨਾਲੇ।
ਦਵਾ ਦੋ ਯਾਰ, ਇਹ ਕਿੰਨੇ ਦਾ ਇਹ? ਦਵਾ ਦੋ,
ਪਿੰਦਾ ਕਹਿੰਦਾ ਭਾਈ ਦਵਾ ਦਿਓ ਮੈਨੂੰ ਸੱਤ ਸੌ ਚੁਤਾਲੀ ਨਾਲੇ।
ਸੱਤ ਸੌ ਚੁਤਾਲੀ ਆ ਨਾਲੇ।
ਦਵਾ ਦੋ ਇਹ।
ਆ ਨਵਾਂ ਰੰਗ ਆ, ਉਹ ਪੁਰਾਣਾ ਰੰਗ ਆ। ਨਵਾਂ ਨਵਾਂ ਲਾਲ ਚ ਆਉਣ ਲੱਗ ਗਿਆ, ਲਾਲ
ਉਹ ਉਹ ਓਰੀਜਨਲ ਰੰਗ ਆ,
ਬਾਈ ਨੂੰ ਪੁੱਛ ਬਾਈ ਨੂੰ ਪੁੱਛ ਲਾ ਲੋਨ ਹੋ ਜਾਊਗਾ?
ਚ ਆਉਣ ਲੱਗ ਗਿਆ ਨਵਾਂ। ਬੁੱਕ ਕਰਾਉਣਾ ਪੈਣਾ
ਬੁਕਿੰਗ ਹੋਣੀ ਪਹਿਲਾਂ ਉਹਦੇ, ਲੋਨ ਪੁੱਛ ਲਾ ਤਾਂ ਕਰਕੇ ਆ ਯਾਰ।
ਦਵਾ ਦੋ ਯਾਰ, ਐਂ ਕਾਹਨੂੰ ਕਰਦੇ ਹੁਣ ਚੜਾਇਆ ਮੈਨੂੰ ਯਾਰ।
ਬੁਕਿੰਗ ਹੋਊਗੀ ਯਾਰ, ਫਾਰਮ ਲੈ ਕੇ ਆਉਣੇ ਪੈਣੇ ਪਿੰਦੇ, ਬੁਕਿੰਗ ਹੋਊਗੀ ਪਹਿਲਾਂ ਉਰੇ।
ਨਹੀਂ ਯਾਰ, ਹਾਰ ਰਹਿਣ ਦਿਓ, ਪਾਉਣੇ ਨੂੰ ਹਾਰ ਰਹਿਣ ਦਿਓ।
ਕਿ ਉਹ ਲੈਣਾ ਪਿੱਛੇ ਉਰੇ ਨਾੜ ਗਿਆਰਾਂ ਖੜਾ,
ਨਹੀਂ, ਨਾਟ ਗਿਆਰਾਂ ਨਹੀਂ,
ਉਹ ਨਾੜ ਗਿਆਰਾਂ ਵੀ ਉਰੇ ਹੁਣ ਲੈ ਆਪਾਂ ਲੋਨੇ ਕਰਾਉਣਾ ਪੈਂਦਾ, ਕਿਸ਼ਤਾਂ ਹੀ ਦੇਣੀਆਂ ਤਾਂ ਯਾਰ।
ਪੁੱਛੀ ਰੇਟ, ਪੁੱਛੀ ਕਿੰਨਾ ਹੈ।
ਵੀਰੇ ਕਿੰਨੇ ਦਾ ਇਹ? ਸੌ ਰੁਪਏ ਦਾ ਵੀਰੇ।
ਦਵਾ ਦੋ ਸਾਲੇ ਹੁਣ ਤਾਂ, ਹੁਣ ਤਾਂ ਪੱਕੀ ਗੱਲ ਸੌ ਖਾ ਦਵਾ ਬਈ, ਕਿੱਥੇ ਦੇ ਦੇ ਬਾਈ, ਗੂਗਲ ਪੇ ਕਰ ਦੇ, ਮੈਂ ਚੱਕ ਲੈਣਾ ਮੈਂ।
ਲੈ ਲਾ ਲੈ ਲਾ।
ਲਓ ਜੀ, ਸੰਗਤ ਵੀ ਦੇਖ ਸਕਦੇ ਆ, ਸੰਗਤ ਹੁਣ ਕਾਫੀ ਵੱਧ ਚੁੱਕੀ ਹੈ ਪਹਿਲਾਂ ਨਾਲੋਂ। ਤੇ ਇੱਧਰ ਫੇਰ ਹਲੇ ਸੰਗਤ ਘੱਟ ਆ, ਜਾਂ ਅਸੀਂ ਉੱਧਰੋਂ ਐਂਟਰ ਹੁੰਦੇ ਤਾਂ ਬਹੁਤ ਸੰਗਤ ਉੱਧਰ। ਰਵੀ ਉਹ ਦੇਖ ਤੇਰੇ ਵਾਸਤੇ। ਰਵੀ ਜਾ ਮੇਰਾ ਬਾਈ ਨਹੀਂ ਕਹਿੰਦੇ ਤੂੰ ਨਹੀਂ ਗਿਆ ਐਤਕੀ? ਤੂੰ ਤਾਂ ਪਿਛਲੀ ਵਾਰ ਵੀ ਗਿਆ ਤਾ,
ਨਹੀਂ, ਉਹਦੇ ਪਰ ਯਾਰ ਸਾਲਿਆਂ ਨੇ ਗਲਤ ਕਰਿਆ ਹੋਇਆ ਸਿਸਟਮ, ਗ੍ਰਿਪ ਗ੍ਰਿਪ ਨਹੀਂ ਬਣਦੀ ਉਹਦੇ ਪਰ।
ਤੈਨੂੰ ਜਾਣਾ ਬਣਦਾ ਵੈਸੇ ਯਾਰ। ਰਵੀ ਤੇਰਾ ਤਾਂ ਸਰੀਰ ਹਲਕਾ ਯਾਰ, ਇੱਕ ਵਾਰ ਟਰਾਈ ਕਰ ਲੈ, ਦੇਖੀ ਜਾਉਂਗੇ ਯਾਰ। ਜਾਂ ਬਾਰ ਇੱਧਰ ਇਹਨੂੰ ਦੇਖ ਲਓ, ਇਹਨੂੰ ਇਹਨੂੰ ਚੜਾ ਦਈਏ। ਰੇੜੀ ਆਈ ਆ, ਕਿਹੜੀ ਗੱਡੀ ਦਵਾਣੀ ਇਹਨੂੰ?
ਕਾਲੀ ਕਾਲੀ ਗੱਡੀ ਦਵਾਉਣ ਲੱਗਿਆ ਮੈਨੂੰ।
ਓਹੋ, ਆਹ ਗੱਡੀ ਦਵਾਣੀ ਆ।
ਚੈਲੰਜਰ ਦਵਾਉਣ ਲੱਗਿਆ ਮੈਨੂੰ।
ਕਿਉਂ ਲੈਣੀ ਆ ਉਹ ਸਿਰੇ ਤੇ ਪਈ ਜਿਹੜੀ ਇੱਕ ਹੋਰ। ਰਵੀ ਉਹ ਬੁਕਿੰਗ ਫਿਰ ਤਾਂ ਬੁਕਿੰਗ ਤਾਂ ਕਰ ਦੋ ਯਾਰ, ਐ ਨਾ ਨਾ ਕਰੋ, ਬਾਈ ਦੇਖ ਰਿਹਾ ਤਾਂ।
ਚੈਲੰਜਰ ਮਿਲਦੀ ਸੀ ਮੈਨੂੰ ਤਾਂ।
ਪਿੰਦੇ ਨੇ ਬਨਾਨਾ ਸ਼ੇਕ ਪੀਣਾ ਕਹਿੰਦਾ। ਵੇਖ ਤੁਸੀਂ ਦੇਖ ਸਕਦੇ ਆ ਇੱਧਰ ਦੁਕਾਨਾਂ ਹੀ ਦੁਕਾਨਾਂ। ਐਤਕੀ ਦੁਕਾਨਾਂ ਬਹੁਤ ਜ਼ਿਆਦਾ ਹੈ ਨਾ, ਐਤਕੀ ਬਹੁਤ ਆ ਖਾਸੀ ਦੁਕਾਨਾਂ ਐਤਕੀ। ਇਹ ਮੁੰਡੇ ਮਤਲਬ ਸ਼ਾਪਿੰਗ ਕਰਨੇ ਫਿਰਦੇ ਆ, ਗੁੱਡਾ ਗੱਡਾ ਲੈਣਾ ਇਹਨਾਂ ਨੇ ਕੋਈ।
ਰਵੀ ਨੇ ਮਾਰਿਆ ਸੌਦਾ ਜੁੱਤੀਆਂ ਦਾ।
ਠੀਕ ਆ ਠੀਕ ਆ ਠੀਕ ਆ, ਦਿਖਾ ਦੇ ਉਹ ਚ ਗਿਆ।
ਕਿਹੜੀ ਕਿਹੜੀ ਲਕੋ ਕਾਹਦੇ ਲਈਆਂ? ਦਿਖਾ ਦੇ ਇੱਕ ਵਾਰ, ਦਿਖਾ ਦੇ ਕਿਆ ਹੁੰਦਾ।
ਨਹੀਂ, ਆ ਦੋਨੋਂ ਮਾਤਾ ਵਾਸਤੇ ਆ।
ਇਹ ਨਹੀਂ ਬਾਈ, ਇਹ ਨਹੀਂ ਬਾਈ ਸਾਨੂੰ ਪਤਾ ਕਿਹਦੇ ਖਾਤਰ ਲੱਤੀਆਂ, ਪਰ ਦੋ ਦੋ ਜੋੜੇ ਲੱਤੇ ਆ।
ਇਹਦਾ ਹੁਣ ਤੂੰ ਬਹਾਨਾ ਹੀ ਮਾਰਦਾ ਮਾਂ। ਨਹੀਂ ਨਹੀਂ, ਮਾਤਾ ਲਈ ਤਾਂ ਉਹ ਆ ਕਿਹਦੇ ਲਈ ਆ?
ਹਾਂ, ਆ ਕਿਹਦੇ ਲਈ?
ਮਾਤਾ ਵਾਸਤੇ ਹੀ ਆ।
ਆਹ ਉਹ ਸਾਈਜ਼ ਅੱਡਾ, ਇਹ ਸਾਈਜ਼ ਅੱਡਾ,
ਐ ਐ
ਉਹ ਮਾਤਾ ਵਾਸਤੇ ਹੀ ਆ।
ਉਹ ਸਾਈਜ਼ ਅੱਡਾ, ਇਹ ਸਾਈਜ਼ ਅੱਡਾ।
ਐ ਸਾਇ ਸਾਇ ਦਾ ਫਰਕ ਆ।
ਉਹ ਚੱਲ
ਆਹਾਂ।
ਦਾਦੇ ਦਾਦੇ ਦਾਦੇ
ਆ ਤੁਸੀਂ ਲਾ ਲਓ ਅਮਰੀਕਾ ਵਾਲੀ ਵਾਸਤੇ ਬਸ।
ਐ ਚਲੋ।
ਤੁਸੀਂ ਹਟਣਾ ਨਹੀਂ ਉਹ।
ਲਓ ਜੀ, ਹੁਣ ਆਪਾਂ ਚੱਲੇ ਇੱਧਰ ਨੂੰ ਘੁੰਮਣ, ਇੱਧਰ ਝੂਲੇ ਹੀ ਝੂਲੇ। ਲਓ ਜੀ, ਆਪਾਂ ਆ ਗਏ ਹੁਣ ਬਾਹਰਲੀ ਸਾਈਡ, ਇੱਕ ਸਾਈਡ ਹੋ ਗਏ। ਤੇ ਕਹਿੰਦੇ ਗਰਮੀ ਬਹੁਤ ਆ, ਗੰਨੇ ਰਸ ਪੀਣ ਚੱਲੇ, ਚਲੋ। ਤੇ ਚੱਲਦੇ ਆਪਾਂ ਗੰਨੇ ਰਸ ਪੀਣ ਚੱਲੇ ਹੁਣ, ਤੇ ਚੱਲਦੇ ਹੁਣ ਆਪਾਂ।